ਪੰਜਾਬ ਦੇ ਵਿੱਚ ਕੀ ਹਰ ਇੱਕ ਜਗ੍ਹਾ ਵੀ ਆ ਤਿੰਨ ਚਾਰ ਸੂਬਿਆਂ ਦਾ ਇੱਕੋ ਹੀ ਸਿਧਾਂਤ ਜਿਹਾ ਹੈਗਾ।
ਜੀ।
ਬਾਪੂ ਨੂੰ ਦੁੱਧ ਦੇ ਦਿਓ, ਬਾਪੂ ਨੂੰ ਦਹੀਂ ਦੇ ਦਿਓ, ਬਾਪੂ ਨੂੰ ਦੇਸੀ ਘਿਓ ਦੇ ਦਿਓ, ਬਾਪੂ ਨੂੰ ਮੱਖਣ ਦੇ ਦਿਓ।
ਹੂੰ।
ਯਾਰ ਬਾਪੂ ਤਾਂ ਅੱਧਾ ਕਿਲੋਮੀਟਰ ਸੈਰ ਨਹੀਂ ਕਰਦਾ, ਜਾਂ ਬੇਬੇ ਲਾ ਲਓ, ਤਾਂ ਖਵਾ ਖਵਾ ਤੁਸੀਂ ਉਹਨਾਂ ਨੂੰ ਹਸਪੀਟਲਾਂ 'ਚ ਪਹੁੰਚਾਈ ਜਾਂਦੇ ਹੋ।
ਫਿਰ ਬਲੋਕੇਜ ਹੀ ਹੋਣੀ।
ਪਹਿਲੀ ਗੱਲ ਤਾਂ ਭਾਜੀ ਭਾਜੀ ਹੁਣ ਅੱਜ ਮੰਨ ਲਓ ਚੰਡੀਗੜ੍ਹ ਬੈਠੇ ਹੋ ਤੁਸੀਂ, ਤੁਹਾਨੂੰ ਲੱਗਦਾ ਵੀ ਤੁਹਾਡੇ ਸਹੀ ਦੁੱਧ ਹੁੰਦਾ?
ਦੁੱਧ ਨਹੀਂ ਪੀਣਾ ਚਾਹੀਦਾ, ਦੁੱਧ ਦਹੀਂ। ਜੀ। ਨਹੀਂ, ਕਿਉਂਕਿ ਜਦੋਂ ਅਸੀਂ ਪਿੰਡ ਘਰੇ ਦੁੱਧ ਪੀਂਦੇ ਹਾਂ, ਇੱਥੋਂ ਦੇ ਸਵਾਦ 'ਚ ਹੀ ਬੜਾ ਫਰਕ ਹੈ।
ਮੈਂ ਉਹੀ ਕਹਿਣਾ ਵੀ ਜਿੰਨਾ ਚੰਡੀਗੜ੍ਹ ਦੇ ਵਿੱਚ ਦੁੱਧ ਲੱਗਦਾ, ਇੰਨਾ ਤਾਂ ਹਰਿਆਣੇ ਤੇ ਪੰਜਾਬ 'ਚ ਪੈਦਾ ਵੀ ਨਹੀਂ ਹੁੰਦਾ।
ਹੂੰ।
ਮੱਝਾਂ ਦੀ ਕਾਊਂਟਿੰਗ ਕਰਾ ਲਓ ਤੁਸੀਂ, ਸਰਵੇ ਕਰਾ ਲਓ ਕਿਸੇ ਤੋਂ,
ਹੂੰ।
ਜਿੰਨਾ ਕੱਲਾ ਚੰਡੀਗੜ੍ਹ 'ਚ ਲੱਗਦਾ ਨਾ, ਉਨੀਆਂ ਤਾਂ ਹਰਿਆਣੇ ਤੇ ਪੰਜਾਬ 'ਚ ਮੱਝਾਂ ਨਹੀਂ ਹੈਗੀਆਂ। ਦੁੱਧ ਦਿੱਲੀ ਤੋਂ ਆਉਂਦਾ ਇਹ,
ਮਿਲਾਵਟ।
ਸਮਝ ਗਏ ਨਾ? ਇਹ ਸਾਰਾ ਪਨੀਰ ਪਨੂਰ ਤੁਸੀਂ ਇੱਥੇ ਆ ਜਾਓ, ਹੁਣ ਮੰਨ ਲਓ ਦੀਵਾਲੀ ਦੁਸਹਿਰੇ ਤਿਉਹਾਰ ਆ ਜਾਣੇ ਨੇ,
ਉੱਥੇ ਕਿ ਜੇ ਮਹਿਕਮਾ ਬਹੁਤ ਐਕਟਿਵ ਹੋ ਜਾਂਦਾ, ਛਾਪੇਮਾਰੀਆਂ ਸ਼ੁਰੂ ਹੋ ਜਾਂਦੀਆਂ, ਫਿਰ ਪੂਰਾ ਸਾਲ ਸ਼ਾਂਤ ਰਹਿੰਦਾ।
ਉਹ ਉਹ ਉਹਦੇ ਵਿੱਚ ਕੀ ਹੁੰਦਾ, ਜਿੰਨੀਆਂ ਪੰਜਾਬ ਦੇ ਵਿੱਚ ਦੀਵਾਲੀ ਦੁਸਹਿਰੇ 'ਤੇ ਮਠਿਆਈ ਵਿਕ ਜਾਂਦੀ ਹੈ, ਤੁਸੀਂ ਦੱਸੋ ਕਿਹੜੇ ਘਰ ਦਾ ਦੁੱਧ ਘਟਦਾ ਵੀ ਭਾਈ ਹੁਣ ਦਸ ਦਿਨ ਤੁਹਾਨੂੰ ਦੁੱਧ ਨਹੀਂ ਮਿਲਣਾ, ਅਸੀਂ ਤਾਂ ਮਠਿਆਈ ਬਣਾਉਣੀ ਆ।
ਹੂੰ। ਨਹੀਂ ਘਟਦਾ,
ਤੁਸੀਂ ਚਾਰ ਕਿੱਲੋ ਲੈਂਦੇ ਹੋ, ਤਿੰਨ ਕਿੱਲੋ ਲੈਂਦੇ ਹੋ, ਉਨਾ ਹੀ ਰਹਿੰਦਾ।
ਓਨਾ ਹੀ ਰਹਿੰਦਾ। ਮਠਾਈ ਕਾਹਦੀ ਬਣ ਰਹੀ?
ਅਤੇ ਉਹ ਜਿਹੜੀਆਂ ਅਰਬਾਂ ਰੁਪਏ ਦੀ ਮਠਿਆਈ ਬਣਦੀ ਉਹ ਕਿਹੜੇ ਦੁੱਧ ਦੀ ਬਣ ਜਾਂਦੀ ਆ? ਸੋਚ ਕੇ ਤਾਂ ਦੇਖੋ ਜਦੋਂ ਤੁਸੀਂ ਲੈਣ ਜਾਂਦੇ ਹੋ।
ਫਿਰ ਬਾਜ਼ਾਰ 'ਚੋਂ ਖਾਧਾ ਕੀ ਜਾਏ?
ਖਾਧਾ ਭਾਜੀ ਮੇਰੇ ਹਿਸਾਬ ਨਾਲ ਤਾਂ ਹੁਣ ਦੁੱਧ ਉਹੀ ਬੰਦੇ ਨੂੰ ਪੀਣਾ ਚਾਹੀਦਾ ਜੇ ਉਹਨੂੰ ਲੱਗਦਾ ਵੀ ਆਹ ਸਾਡੇ ਨੇੜੇ ਤੇੜੇ ਮੱਝਾਂ ਨੇ, ਅਸੀਂ ਫੜ ਕੇ ਲਿਆਉਂਦੇ
ਹੂੰ।
ਆ। ਹੁਣ ਜੇ ਮੈਂ ਕਹਾਂ ਵੀ ਇੱਥੋਂ ਹੁਣ ਪਨੀਰ ਖਾਣਾ ਤਾਂ ਪਨੀਰ ਪਨੂਰ ਕਾਹਦਾ ਗਾ, ਉਹ ਜ਼ਹਿਰ ਹੀ ਹੈਗਾ। ਹੁਣ ਜਿਵੇਂ ਕੁਛ
ਸਰੀਰ ਵਾਸਤੇ ਮੀਟ ਮੀਟ ਖਾਣਾ ਚਾਹੀਦਾ, ਮਾਸ ਖਾਣਾ ਚਾਹੀਦਾ ਤੁਹਾਡੇ ਹਿਸਾਬ ਨਾਲ? ਆਯੁਰਵੇਦ ਕੀ ਕਹਿੰਦਾ?
ਮੀਟ ਮਾਸ ਭਾਜੀ ਦੇਖੋ, ਮੀਟ ਮਾਸ ਦਾ ਇਹ ਹੈਗਾ ਵੀ ਜਦੋਂ ਕਈ ਕੇਸਾਂ ਦੇ ਵਿੱਚ ਹੋ ਜਾਂਦਾ, ਜਿਵੇਂ ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਟੀ ਬੀ ਦੇ ਮਰੀਜ਼ ਨੇ, ਛਾਤੀ ਦੇ ਮਰੀਜ਼ ਨੇ, ਹੈ ਨਾ, ਸਾਹ ਦਮੇ ਦੇ, ਉੱਥੇ ਜਾ ਕੇ ਲੋੜ ਪਈ ਜਾਂਦੀ ਉਹਨਾਂ ਨੂੰ।
ਆਮ ਜ਼ਿੰਦਗੀ 'ਚ ਖਾਣਾ ਚਾਹੀਦਾ?
ਆਮ ਜ਼ਿੰਦਗੀ ਦੇ ਵਿੱਚ ਦੇਖੋ ਹਰ ਬੰਦੇ ਦੇ ਜੀਭ 'ਤੇ ਡਿਪੈਂਡ ਹੈ,
ਹੂੰ।
ਉਹਦੇ ਸਵਾਦ 'ਤੇ। ਹੁਣ ਜਿਹੜੇ ਬੰਦੇ ਵਰਜਿਸ਼ ਕਰਦੇ ਨੇ, ਹਾਰਡ ਵਰਜਿਸ਼ ਕਰਦੇ ਨੇ, ਜਿੰਮ ਰੋਜ਼ ਜਾਂਦੇ ਨੇ, ਉਹ ਚਿਕਨ ਖਾ ਸਕਦੇ ਆ, ਸਮਝ ਗਏ?
ਆਯੁਰਵੇਦ ਕੀ ਕਹਿੰਦਾ? ਜੀ।
ਹੁਣ ਜਿਹੜੇ ਬੰਦਾ ਵਰਜਿਸ਼ ਤਾਂ ਕਰਦਾ ਨਹੀਂ, ਅੱਧਾ ਕਿੱਲੋ ਚਿਕਨ ਭਾਲਦਾ, ਉਹਦੇ ਲਈ ਤਾਂ ਜ਼ਹਿਰ ਹੀ ਆ। ਇਹ ਹਰ ਬੰਦੇ ਦੀ ਜੀਭ 'ਤੇ ਡਿਪੈਂਡ ਆ ਵੀ ਉਹਨੂੰ ਕੀ ਸਵਾਦ ਲੱਗਦਾ, ਕੀ ਮਾੜਾ ਲੱਗਦਾ।
ਹੂੰ।
ਹਰ ਬੰਦੇ ਦਾ ਟੇਸਟ ਇੱਕੋ ਜਿਹਾ ਤਾਂ ਹੈ ਨਹੀਂ।
ਬਿਲਕੁਲ।
ਕਿਸੇ ਨੂੰ ਚਾਹ ਚੰਗੀ ਲੱਗਦੀ ਆ, ਕਿਸੇ ਨੂੰ ਨਹੀਂ ਚੰਗੀ ਲੱਗਦੀ।
ਚਾਹ ਤੇ ਵੀ ਬੜੀ ਬਹਿਸ ਹੁੰਦੀ ਹੈ ਜੀ।
ਬਿਲਕੁਲ ਭਾਜੀ।
ਚਾਹ ਪੀਣੀ ਚਾਹੀਦੀ ਹੈ?
ਨਹੀਂ, ਚਾਹ ਤਾਂ ਮੈਂ ਤਾਂ ਕਹਿੰਦਾ
ਅੱਧੇ ਪੰਜਾਬ ਦੀ ਤਾਂ ਅੱਖ ਨਹੀਂ ਖੁੱਲਦੀ ਚਾਹ ਪੀਤੇ ਬਿਨਾਂ।
ਚਾਹ ਜ਼ਹਿਰ ਹੀ ਹੈ ਭਾਜੀ। ਮੈਂ ਤਾਂ ਜ਼ਿਆਦਾਤਰ ਇਹ ਕਹਿਣਾ ਯਾਰ ਵੀ ਜਦੋਂ ਚਾਹ ਪੀਂਦੇ ਹੋ, ਇੱਕ ਗਲਾਸ ਪਹਿਲਾਂ ਪਾਣੀ ਪੀ ਲਿਆ ਕਰੋ, ਫਿਰ ਉਹ ਚਾਹ ਦਾ ਅਸਰ ਘੱਟ ਜਾਂਦਾ।
ਚਾਹ ਪੀਣ ਤੋਂ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ ਪਾਣੀ ਪੀ ਲੈਣਾ ਚਾਹੀਦਾ?
ਪੰਜ ਸੱਤ ਮਿੰਟ ਪਹਿਲਾਂ ਹੀ ਪੀ ਲਓ, ਚਾਹੇ ਦੋ ਮਿੰਟ ਤਿੰਨ ਮਿੰਟ ਪਹਿਲਾਂ ਪੀ ਲਓ,
ਫਾਰਾ ਤਾਂ ਨਹੀਂ ਪਏਗਾ ਇਹਦੇ ਨਾਲ?
ਨਹੀਂ ਪੈਂਦਾ। ਇਹ ਆ ਵੀ ਚਾਹ ਦਾ ਅਸਰ ਘੱਟ ਜਾਂਦਾ।
ਅਸਰ ਕੀ ਹੈ ਚਾਹ ਦਾ?
ਚਾਹ ਤਾਂ ਭਾਜੀ ਤੇਜ਼ਾਬ ਹੀ ਹੈਗਾ, ਇਹਦਾ ਕੋਈ ਫਾਇਦਾ ਤਾਂ ਮੈਂ ਗਿਣਾ ਨਹੀਂ ਸਕਦਾ ਤੁਹਾਨੂੰ।
ਹੂੰ। ਪੰਜਾਬ 'ਚ ਤੁਸੀਂ ਇੱਕ ਚੀਜ਼ ਦੇਖ ਰਹੇ ਹੋਣੇ, ਤੁਹਾਡੇ ਕੋਲੇ ਵੀ ਲੋਕ ਆਉਂਦੇ ਆ ਤੀਹ ਬੱਤੀ ਸਾਲ ਦੇ, ਪੱਚੀ ਤੀਹ ਸਾਲ ਦੇ ਨੌਜਵਾਨ, ਜਵਾਕ ਨਹੀਂ ਹੋ ਰਹੇ ਉਹਨਾਂ ਦੇ। ਕਦੀ ਸੁਣਿਆ ਹੀ ਨਹੀਂ ਸੀ ਪੰਜਾਬ 'ਚ ਤਾਂ ਹੁਣ ਆਈ ਵੀ ਐਫ ਹੋਸਪਿਟਲ ਇੰਨੇ ਖੁੱਲ੍ਹ ਗਏ।
ਉਹ ਇਹ ਭਾਜੀ ਪਤਾ ਕੀ ਹੋ ਰਿਹਾ, ਦੇਖੋ ਇੰਨੇ ਹੋਸਪਿਟਲ ਖੁੱਲ੍ਹ ਗਏ ਹੈ ਨਾ। ਇੱਕ ਤੁਸੀਂ ਕੋਈ ਪਿੰਡ ਦਾ ਪੰਜ ਸੱਤ ਦਸ ਪਿੰਡਾਂ ਦਾ ਸਰਵੇ ਕਰਾ ਲਿਓ, ਉਹਦੇ ਵਿੱਚ ਹਰ ਜਗ੍ਹਾ ਪੰਜ ਸੱਤ ਬੱਚੇ ਜੋੜੇ ਕਹਿ ਸਕਦੇ ਹਾਂ ਵੀ ਜਿਹੜੇ ਆਪਣਾ ਇਲਾਜ ਕਰਾਉਂਦੇ ਫਿਰਦੇ ਆ ਬੇਔਲਾਦ ਕੇਸਾਂ ਦਾ।
ਜੀ। ਹੂੰ।
ਉਹਦਾ ਰੀਜ਼ਨ ਕੀ ਹੋ ਗਿਆ? ਉਹ ਸਾਰਾ ਆਪਣੀ ਖੁਰਾਕ 'ਤੇ ਡਿਪੈਂਡ ਹੋ ਗਿਆ। ਜ਼ਰੂਰੀ ਨਹੀਂ ਵੀ ਇਹ ਇਕੱਲਾ ਬੱਚਿਆਂ 'ਚ ਹੀ ਨੁਕਸ ਹੁੰਦਾ, ਬੰਦਿਆਂ 'ਚ ਮੁੰਡਿਆਂ 'ਚ ਵੀ ਨੁਕਸ ਹੁੰਦੇ ਆ।
ਹੂੰ।
ਔਰ ਜ਼ਿਆਦਾਤਰ ਕੀ ਹੁੰਦਾ, ਪਹਿਲੇ ਦੋ ਚਾਰ ਸਾਲ ਤਾਂ ਅਗਲਾ ਨੂੰਹ ਨੂੰ ਹੀ ਲਈ ਫਿਰੀ ਜਾਂਦਾ,
ਹੂੰ।
ਮੁੰਡਿਆਂ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ। ਕੋਈ ਆ ਜਿਹੜਾ ਗੰਭੀਰ ਹੁੰਦਾ ਵੀ ਭਾਈ ਇਹਦਾ ਵੀ ਚੈੱਕਅਪ ਕਰਾ ਲਓ।
ਹੂੰ, ਕਿਉਂਕਿ ਆਪਦੇ ਮੁੰਡੇ ਦੀ ਕੋਈ ਕੱਢਦਾ ਹੀ ਨਹੀਂ ਵੀ ਇਹਨੂੰ ਕੀ ਹੋਣਾ, ਹੈ ਨਾ?
ਹਾਂ,
ਇਹ ਵੀ ਬੜਾ।
ਇਹ ਵੀ ਬੜਾ ਫਰਕ ਆ। ਜ਼ਿਆਦਾਤਰ ਕੀ ਹੋ ਰਿਹਾ ਇਹਦਾ ਹੁਣ ਜਿਹੜਾ ਬੇਔਲਾਦ ਦਾ ਕੇਸ ਹੋਣ ਦਾ ਕਾਰਨ ਆ ਅੱਜ ਦੇ ਸਮੇਂ ਦੇ ਵਿੱਚ ਖੁਰਾਕ ਦੀ ਕਮੀ ਆ। ਬਰਗਰ ਪੀਜ਼ਿਆਂ ਦੇ ਤਾਂ ਭਾਜੀ ਅੱਜ ਕੱਲ੍ਹ ਤਾਂ ਪਿੰਡਾਂ 'ਚ ਵੀ ਸਪਲਾਈ ਹੋਣ ਲੱਗ ਗਈ।
ਹੂੰ।
ਜਿੱਥੇ ਨੇੜੇ ਤੇੜੇ ਕਸਬੇ ਆ ਨਾ, ਪੰਜ ਸੱਤ ਕਿਲੋਮੀਟਰ 'ਚ ਉਹ ਵੀ ਸਰਵੇ ਭੇਜਣ ਲੱਗ ਗਏ ਵੀ ਬਣਿਆ ਬਣਾਇਆ ਲੈ ਲਓ। ਜਿਹੜਾ ਬਰਗਰ ਪੀਜ਼ੇ ਆ ਭਾਜੀ, ਫਾਸਟ ਫੂਡ ਦਾ ਨਾ ਜਿਹੜਾ, ਇਹ ਨਿਰਾ ਜ਼ਹਿਰ ਹੈਗਾ।
ਹੂੰ।
ਤੁਸੀਂ ਦੇਖੋ ਵੀ ਜਿੰਨਾ ਸ਼ਾਮ ਨੂੰ ਫਾਸਟ ਫੂਡ 'ਤੇ ਆ ਮੱਖਣ ਪਾਉਂਦੇ ਆ, ਉਹਦਾ ਕਿਹੜੇ ਕਿਹੜੀ ਕੰਪਨੀ ਦਾ ਪਾਉਂਦੇ ਨੇ ਉਹ,
ਚਲੋ ਕੰਪਨੀ ਦਾ ਨਾਮ ਤਾਂ ਕੀ ਲੈਣਾ, ਪੂਰੇ ਪੰਜਾਬ ਨੂੰ ਪਤਾ।
ਹੈ ਨਾ, ਪੂਰੇ ਪੰਜਾਬ ਨੂੰ ਪਤਾ।
ਵਲੋਗਰ ਬੋਲਦੇ ਹੁੰਦੇ ਆ ਫਲਾਣਾ ਇਸ ਬਟਰ ਮੇ ਬਣਾ ਹੈ।
ਉਹ ਦੇਖੋ ਵੀ ਟਿੱਕੀ ਜੀ ਹੈ ਨਾ, ਉਹ ਟਿੱਕੀ ਜੀ ਦੇਖੋ ਪੰਜ ਮਿੰਟਾਂ 'ਚ ਖਾਲੀ ਕਰ ਦਿੰਦੇ ਨੇ ਪਾ ਪਾ ਕੇ, ਫੇਰ ਆ ਜਾਂਦੀ ਆ ਟਿੱਕੀ।
ਹਾਂ। ਖੁਰ ਜਾਂਦੇ। ਹਾਂ। ਲੋਕਾਂ ਨੂੰ ਲੱਗਦਾ ਵੀ ਇਹਨੇ ਤਾਂ ਮਟੀਰੀਅਲ ਹੀ ਬੜਾ ਪਾਇਆ ਜੀ।
ਹਾਂ, ਉਹ ਮੱਖਣ ਕਿੰਨੇ ਕੁ ਦਾ, ਪੰਦਰਾਂ ਕੁ ਰੁਪਏ ਦਾ, ਅਠਾਰਾਂ ਰੁਪਏ ਦਾ ਪੀਸ ਆ ਨਾ ਟਿੱਕੀ।
ਹਾਂ ਹਾਂ ਹਾਂ।
ਯਾਰ ਸੱਤਰ ਰੁਪਏ ਕਿੱਲੋ ਦੁੱਧ ਆ, ਪੰਜਾਬ 'ਚ ਸ਼ੁੱਧ ਨਹੀਂ ਮਿਲ ਰਿਹਾ ਅਤੇ ਮੱਖਣ ਕਿੱਥੋਂ ਆ ਗਿਆ ਉਹ?
ਹਾਂ। ਉਹ ਵੀ ਵੀਹ ਰੁਪਏ 'ਚ।
ਔਰ ਕੰਪਨੀ ਬਣਾ ਵੀ ਰਹੀ ਆ, ਦੇਖੋ ਧੜਾ ਧੜ ਦੇ ਰਹੀ ਆ।
ਹਾਂ।
ਉਹਦੇ 'ਚੋਂ ਮੇਰਾ ਖਿਆਲ ਆ ਜੇ ਉਹਨੂੰ ਚੰਗੀ ਤਰ੍ਹਾਂ ਤਸੱਲੀ ਕਰੋ ਵੀ ਉਹਦੇ ਵਿੱਚੋਂ ਕੱਢੋ ਨਾ, ਪੰਜ ਪਰਸੈਂਟ ਉਹ 'ਚ ਸ਼ੁੱਧ ਮੱਖਣ ਨਹੀਂ ਹੋਣਾ।
ਹੂੰ।
ਉਹ ਲੋਕ ਧੜਾ ਧੜ ਉਹਨੂੰ ਐਂ ਕੱਦੂਕਸ ਵਾਲੀ 'ਤੇ ਪਾ ਪਾ ਕੇ ਉਹ ਐਂ ਭਰ ਦਿੰਦਾ ਵੀ ਖਾ ਦਸ ਰੁਪਈਏ ਵੀਹ ਰੁਪਏ 'ਚ ਚੱਕ।
ਇਹ ਸੋਚਣ ਵਾਲੀ ਗੱਲ ਆ ਵੀ ਲੋਕ ਸੋਚਦੇ ਨਹੀਂ ਵੀ ਅਸੀਂ ਖਾ ਕੀ ਰਹੇ ਹਾਂ। ਮੈਂ ਤਾਂ ਕਹਿਣਾ ਯਾਰ ਵੀ ਜੇ ਤੁਸੀਂ ਬਰ ਫਾਸਟ ਫੂਡ ਬਿਨਾਂ ਨਹੀਂ ਰਹਿ ਸਕਦੇ, ਘਰੇ ਬਣਾ ਲਓ ਬੱਚਿਆਂ ਲਈ।
ਹੂੰ ਤੁਹਾਡੇ ਕੋਲ ਆਉਂਦੇ ਨੇ ਵੈਸੇ ਬੇਔਲਾਦੇ ਵੀ?
ਬੇਔਲਾਦ ਕੇਸ ਭਾਜੀ ਆਉਂਦੇ ਆ, ਪਰ ਥੋੜ੍ਹਾ ਜਿਹਾ ਹੁਣ ਸਿਸਟਮ ਹੀ ਚੇਂਜ ਹੋ ਗਿਆ, ਹੁਣ ਤਾਂ ਹਾਰਟ ਮਰੀਜ਼ ਹੀ ਜ਼ਿਆਦਾ ਹੋ ਗਏ।
ਜ਼ਿਆਦਾ ਆ ਰਹੇ।
ਬੇਔਲਾਦ ਕੇਸ ਸਾਡੇ ਕੋਲੇ ਬਹੁਤ ਘੱਟ ਨੇ।
ਦਿਲ ਦੇ ਡਾਕਟਰ ਹੋ ਤੁਸੀਂ।
ਜਾਣੀ ਕਿ ਐਡ ਹੀ ਜਦ ਜਿਹੜਾ ਆਉਂਦਾ ਹਾਰਟ ਦਾ ਮਰੀਜ਼, ਇਹ ਰੱਬ ਵੱਲੋਂ ਇੱਕ ਦੇਖੋ ਬਖਸ਼ਿਸ਼ ਹੀ ਆ, ਹੈ ਨਾ, ਆਪਾਂ ਕਦੇ ਸੋਚਿਆ ਹੀ ਨਹੀਂ ਸੀਗਾ।
ਲੋਕ ਤੁਹਾਨੂੰ ਦਿਲ ਦੇ ਡਾਕਟਰ ਕਹਿਣ ਲੱਗ ਪਏ। ਆਪ ਆਪਣੀ ਪਿਛਲੀ ਵਾਰੀ ਵੀ ਗੱਲ ਹੋਈ ਸੀ ਵੀ ਦਿਲ ਦੇ ਮਰੀਜ਼ ਜਾਂ ਤਾਂ ਗੀਤਾਂ 'ਚ ਲੱਭਦੇ ਆ ਜਾਂ ਤਾਂ ਐਚ ਐਸ ਬਾਵਾ ਹੋਣਾ ਕੋਲੇ।
ਹੂੰ ਉਹੀ ਕਹਿਣਾ ਗਾ ਵੀ ਉਹ ਇਹ ਨਾ ਕੁਦਰਤੀ ਬਖਸ਼ਿਆ, ਜਦ ਕਿ ਪਹਿਲਾਂ ਸਾਡੇ ਕੋਲੇ ਸਾਰਿਆਂ ਨਾਲੋਂ ਵੱਧ ਸਾਡੇ ਕੋਲੇ ਨਾ ਗੁਪਤ ਰੋਗ ਦਾ ਹੀ ਮਰੀਜ਼ ਹੁੰਦਾ ਸੀ।
ਹੂੰ ਪੰਜਾਬ 'ਚ ਅਧਰੰਗ ਵੀ ਬਹੁਤ ਹੋ ਰਿਹਾ ਬਾਈ।
ਭਾਜੀ ਉਹ ਇੱਕੋ ਹੀ ਚੀਜ਼ ਆ ਨਾ, ਜਦੋਂ ਕਲੋਡ ਬਣ ਗਿਆ ਤੁਹਾਡੇ ਅੰਦਰ, ਸ਼ੁਰੂ ਹੋ ਗਏ, ਬਲੋਕਿੰਗ ਸ਼ੁਰੂ ਹੋ ਗਈ, ਜੇ ਬ੍ਰੇਨ 'ਚ ਆ ਗਿਆ ਤਾਂ ਸਟ੍ਰੋਕ ਹੋ ਜਾਣਾ ਗਾ, ਜੇ ਹਾਰਟ 'ਚ ਆ ਗਿਆ ਅਟੈਕ ਹੋ ਜਾਣਾ ਗਾ।
ਹੂੰ
ਆਹ ਹੁਣ ਲੱਤਾਂ ਵਾਲੇ ਕੇਸ ਵੀ ਦੇਖਿਆ ਨਾ ਤੁਸੀਂ ਵੀਡੀਓ 'ਚ ਸਾਡੇ, ਲੱਤਾਂ ਕਾਲੀਆਂ ਪੈ ਜਾਂਦੀਆਂ ਨੇ, ਕਲੌਡ ਆ ਜਾਂਦੇ ਨੇ।
ਹਾਂਜੀ। ਡਾਕਟਰ ਕਹਿੰਦੇ ਵੀ ਲੱਤ ਵੱਢਣੀ ਪਊਗੀ, ਤੁਹਾਡੇ ਕੋਲ ਆਇਆ, ਕਾੜਾ ਪੀਤਾ ਤੇ ਉਹ ਕਹਿ ਰਿਹਾ ਬੰਦਾ ਵੀ ਮੈਂ ਠੀਕ ਹਾਂ।
ਹਾਂ, ਤੁਸੀਂ ਉਹ ਦੇਖੋ ਵੀ ਕਾਲੀ ਤੋਂ ਚਿੱਟੀ ਹੋ ਗਈ ਲੱਤ।
ਹੂੰ ਮੈਂ ਦੇਖੀ, ਹਾਂਜੀ।
ਆ ਇੱਕ ਲੇਟੈਸਟ ਵੀਡੀਓ ਆ ਗਈ, ਇੱਕ ਦਿਨ 'ਚ ਵਨ ਮਿਲੀਅਨ ਚੱਲ ਗਈ ਉਹ।
ਹੂੰ
ਅਤੇ ਉਹ ਦੇਖੋ ਵੀ ਲੱਤ ਉਹਦੀ ਬਿਲਕੁਲ ਕਾਲੀ ਹੋਈ ਹੋਈ ਸੀ, ਤਿੰਨ ਕੁ ਮਹੀਨੇ ਬਾਅਦ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ, ਉਹ ਚਿੱਟੀ ਹੋਣੀ ਸ਼ੁਰੂ ਹੋ ਗਈ, ਖੂਨ ਦਾ ਸਰਕਲ ਚੱਲ ਗਿਆ ਉਹ 'ਚ।
ਹੂੰ ਕਿੱਥੇ ਉਹਨੂੰ ਲੱਤ ਵਢਾਉਣੀ ਪੈਣੀ ਸੀ।
ਬਿਲਕੁਲ ਭਾਜੀ, ਦਸ ਬਾਰਾਂ ਕੇਸ ਕਲੀਅਰ ਹੋ ਗਏ।
ਬੰਦਾ ਅਪਾਹਜ ਹੋਣੋਂ ਬਚਿਆ।
ਹਾਂ,
ਤਾਂ ਲੋਕ ਕਹਿੰਦੇ ਵੀ ਕਾੜਾ ਪਿਆ ਕਿਵੇਂ ਠੀਕ ਹੋ ਸਕਦੇ।
ਉਹ ਤਾਂ ਰੀਜਨ ਕੀ ਹੈਗਾ ਨਾ, ਅਸੀਂ ਇਹੀ ਤਾਂ ਗੱਲ ਆ ਕਿ ਜ਼ਿਆਦਾਤਰ ਲੋਕ ਹੁਣ ਅਗਲਾ ਜਦੋਂ ਕਿਤੇ ਬੈਠਾ ਹੁੰਦਾ ਪਿੰਡ 'ਚ, ਅਗਲਾ ਕਹਿੰਦਾ ਪੰਜ ਕਾੜੇ ਪੀ ਲਏ ਤੇਰੀ ਬੇਬੇ ਠੀਕ ਹੋ ਗਈ। ਅਗਲਾ ਤਾਂ ਸੁਣਿਆ ਇਕੱਲਾ ਪੰਜ ਕਾੜੇ ਪੀਤੇ ਬੇਬੇ ਠੀਕ ਹੋ ਗਈ, ਉਹ ਅਗਲੇ ਦਿਮਾਗ 'ਚ ਬਹਿ ਗਿਆ, ਅਗਲਾ ਸਾਨੂੰ ਫੋਨ ਕਰਦਾ ਕਾੜਾ ਪੀਣਾ ਜੀ।
ਹੂੰ
ਅਗਲੇ ਦੇ ਦਿਮਾਗ 'ਚ ਇਹ ਇੱਕ ਸੋਚ ਬਣ ਜਾਂਦੀ ਆ ਵੀ ਬਾਬਾ ਬਾਹਰ ਉਹ ਢੋਲ ਭਰੀ ਬੈਠਾ, ਉਹ 'ਚੋਂ ਐਂ ਪਾਈ ਜਾਂਦਾ, ਛਬੀਲ ਲੱਗੀ ਆ ਵੀ ਅਸੀਂ ਕਾੜਾ ਪੀ ਕੇ ਆ ਜਾਣਾ।
ਹੂੰ ਜਿਵੇਂ ਛਬੀਲ ਆਪਣੇ ਵਰਤਾਉਂਦਾ। ਹੂੰ ਪਰ ਤੁਸੀਂ ਤਿੰਨ ਚੀਜ਼ਾਂ 'ਤੇ ਧਿਆਨ ਦਿੰਦੇ ਹੋ।
ਜਦ ਕਿ ਇੱਕ ਪ੍ਰੋਪਰ ਹੋਸਪਿਟਲ ਹੈ, ਤਿੰਨ ਡਾਕਟਰ ਬੈਠੇ ਆ, ਠੀਕ ਹੈ, ਮੈਡੀਸਨ ਹੈ, ਫਿਰ ਡਾਈਟ ਚਾਰਟ ਹੈ, ਫਿਰ ਇਹ ਵੀ ਆ ਵੀ ਅਸੀਂ।
ਹੂੰ ਹੂੰ।